ਇਹਨਾਂ ਕਨਫਿਊਜ਼ ਕਿਉਂ ਹੋਣਾ, ਕਿਉਂ ਹੋਣਾ?
ਭਾਈ ਪਤਾ ਨਹੀਂ, ਇਹ ਹੈਗੀ ਆ ਮੈਨੂੰ ਸ਼ੁਰੂ ਤੋਂ ਮੈਂ ਦੇਖੀ ਆ, ਮੈਨੂੰ ਆ ਰਹੀ ਹੈ, ਤਾਂ ਮੈਂ ਥੋੜ੍ਹਾ ਜਿਹਾ ਚੀਜ਼ ਨੂੰ ਢਲ ਗਿਆ ਸੀਗਾ।
ਪਰ ਜੇ ਤੂੰ ਦੇਖੋ, ਜੇ ਇਹ ਚੀਜ਼ਾਂ 'ਚ ਕਨਫਿਊਜ਼ ਹੋਏਗਾ, ਕੱਲ੍ਹ ਨੂੰ ਇਮੀਗ੍ਰੇਸ਼ਨ ਆ, ਕੱਲ੍ਹ ਨੂੰ ਕੰਪਨੀਆਂ ਨੇ, ਕਾਫੀ ਚੀਜ਼ਾਂ ਨੇ, ਤੂੰ ਇਕੱਲੇ ਨੇ ਸਫ਼ਰ ਕਰਨਾ, ਤੇਰੇ ਨਾਲ ਕੋਈ ਨਹੀਂ ਹੈਗਾ, ਵੱਧ ਤੋਂ ਵੱਧ ਤੇਰੀ ਕੋਈ ਮਾੜੀ ਮੋਟੀ ਹੈਲਪ ਕਰ ਦਊ।
ਭਾਈ ਬਸ ਮੇਨ ਮੇਨ ਗੱਲ ਹੀ ਯਾਦ ਰੱਖਦਾ ਮੈਂ ਕੋਈ।
ਕਿਵੇਂ ਮੇਨ ਗੱਲ ਇਹ ਤੈਨੂੰ ਇਹ ਪਤਾ ਸੀ? ਸੱਚ ਤੂੰ ਇੱਕ ਦਿਨ ਫੋਨ ਵੀ ਕੀਤਾ ਸੀ, ਕਹਿੰਦਾ ਵੀ ਮੇਰਾ ਪਰਮਿਟ ਆ ਗਿਆ, ਤੇਰਾ ਤਾਂ ਵੀਜ਼ਾ ਵੀ ਆਇਆ ਸੀ, ਤੂੰ ਕਹੀ ਜਾਂਦਾ ਮੇਰਾ ਪਰਮਿਟ ਆ ਗਿਆ।
ਨਹੀਂ, ਉਹ ਮੈਨੂੰ ਕੁਛ ਸ਼ਾਇਦ ਸੁਣਨ 'ਚ ਉਹ ਹੋ ਗਿਆ, ਦਿੱਕਤ ਆ ਉਹ ਹੋ ਗਈ ਸੀ। ਮੈਂ ਮੈਡਮ ਨਾਲ ਗੱਲ ਕਰਦੇ ਕਰਦੇ ਅਤੇ ਉਹਨਾਂ ਨੇ ਮੈਨੂੰ ਕਿਹਾ ਸੀਗਾ ਵੀ ਸ਼ਾਇਦ ਭਾਅ ਜੀ ਨੇ ਕੁਛ ਵਰਕ ਪਰਮਿਟ ਕਿਸੇ ਦੇ ਹੁਣ ਦੂਸਰੇ ਜਿਹੜੇ ਤੁਹਾਡੇ ਕੋਲ ਹੋਰ ਫਾਈਲਾਂ ਹੋਣਗੀਆਂ ਉਹਨਾਂ ਦੇ ਅਪਲਾਈ ਕਰਨ ਗਏ ਆ, ਅਤੇ ਉਹ ਉਹਨਾਂ ਬਾਰੇ ਦੱਸਿਆ ਸੀਗਾ ਵੀ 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 ਹੈ ਨਹੀਂ ਗੇ ਭਾਅ ਜੀ ਇਸ ਟਾਈਮ ਇੱਥੇ, ਅਤੇ ਵੀ ਤੁਸੀਂ ਜਦੋਂ ਹੋਣਗੇ ਉਦੋਂ ਹੀ ਆਇਓ ਉੱਥੇ।
ਹੂੰ
ਮੈਂ ਕਿਹਾ ਬਈ ਕਿਤੇ ਵਰਕ ਪਰਮਿਟ ਵੀ ਸਾਡੇ ਤਾਂ ਵੀ ਆਏ ਵੇ ਨੇ ਵੀ ਵੀ ਭਾਈ ਵੀ ਚੱਲ ਬਾਅਦ 'ਚ ਜ਼ਿਆਦਾ ਆਇਆ ਵੀ ਤਾਂ ਵੀ ਹੋਰ ਵੀ ਹੈਗੇ ਨੇ ਭਾਅ ਜੀ ਕੋਲ ਮਤਲਬ।
ਅੱਛਾ, ਕਾਮਯਾਬੀ ਵੀ ਉਹਨਾਂ ਨੂੰ ਮਿਲਦੀ ਹੈ ਦੋਸਤੋ ਜਿਨ੍ਹਾਂ ਨੇ ਸੁਪਨੇ ਦੇਖੇ ਹੋਣ। ਇਹ ਸੁਪਨੇ ਅੱਜ ਪਲਵਿੰਦਰ ਦੀ ਅੱਖਾਂ ਦੇ ਵਿੱਚ ਨੇ, ਜਿਹਨੇ ਅੱਜ ਕਰੋਸ਼ੀਆ ਦਾ ਵੀਜ਼ਾ ਲੈਣ ਲਈ ਸੈਵਨ ਸੀਜ਼ ਆਇਆ। ਬੜੇ ਘੱਟ ਟਾਈਮ ਦੇ ਵਿੱਚ ਇਹਦਾ ਵੀਜ਼ਾ ਕਰਾ ਕੇ ਦਿੱਤਾ ਸੈਵਨ ਸੀਜ਼ ਨੇ। ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਪਲਵਿੰਦਰ ਤੈਨੂੰ, ਤੇਰੀ ਫੈਮਿਲੀ ਨੂੰ ਕਰੋਸ਼ੀਆ ਦੇ ਵੀਜ਼ੇ ਲੈਣ ਦੀਆਂ।
ਬਹੁਤ ਮੁਬਾਰਕਾਂ।
ਕਿੱਦਾਂ ਤੂੰ ਸਾਨੂੰ ਲੱਭਿਆ? ਪਹਿਲਾਂ ਤਾਂ ਆਪਣੇ ਬਾਰੇ ਦੱਸੋ ਦਰਸ਼ਕਾਂ ਨੂੰ ਕਿ ਵੀ ਤੁਸੀਂ, ਤੁਹਾਡਾ ਨਾਮ ਕੀ ਹੈ, ਕਿੱਥੋਂ ਤੁਸੀਂ ਬਿਲੋਂਗ ਕਰਦੇ ਹੋ?
ਮੇਰਾ ਨਾਮ ਪਲਵਿੰਦਰ ਸਿੰਘ ਆ ਅਤੇ ਮੈਂ ਪਿੰਡ ਭੈਣੀ ਦਰੇੜਾ ਰਾਏਕੋਟ ਤੋਂ ਬਿਲੋਂਗ ਕਰਦਾ ਵਾਂ।
ਇਹ ਰਾਏਕੋਟ ਤੋਂ ਇਹ ਮੁੰਡਾ ਆਪਣੇ ਕੋਲੇ ਆਇਆ ਤੇ ਇਹਨੇ ਵੀ ਪਹਿਲਾਂ ਕਾਫੀ ਧੱਕੇ ਖਾਦੇ, ਆਪਣਾ ਪਾਸਪੋਰਟ ਕਾਫੀ ਟਾਈਮ ਕਿੱਥੇ ਖੰਨੇ ਕਿਸੇ
ਹਾਂਜੀ, ਖੰਨੇ ਮੇਰਾ ਛੇ ਮਹੀਨੇ ਤੱਕ ਮਤਲਬ ਪਾਸਪੋਰਟ ਪਿਆ ਰਿਹਾ ਉਹਨਾਂ ਕੋਲ ਫਾਈਲ।
ਛੇ ਮਹੀਨੇ ਦਾ ਖੰਨੇ ਕਿਸੇ ਕੋਲੇ ਪਾਸਪੋਰਟ ਪਿਆ ਰਿਹਾ, ਇਹਦਾ ਵੀਜ਼ਾ ਵੀ ਨਹੀਂ ਅਪਲਾਈ ਹੋਇਆ ਸੀ। ਇਹ ਮੇਰੇ ਕੋਲੇ ਫਿਰ ਵੀਡੀਓ ਦੇਖ।
ਦੇਖ ਕੇ ਮੈਂ ਪਹਿਲਾਂ ਆ ਕੇ ਵੀ ਗਿਆ ਭਾਅ ਜੀ ਕੋਲ, ਅਤੇ ਉਸ ਟਾਈਮ ਮੈਨੂੰ ਚਲੋ ਇੰਨਾ ਨਹੀਂ ਸੀਗਾ, ਪਰ ਮਤਲਬ ਹੁਣ ਮੇਰਾ ਬਹੁਤ ਮਤਲਬ ਅੱਗੇ ਵੀ ਭਾਅ ਜੀ ਨਾਲ ਜਦੋਂ ਮਿਲੇ, ਇਹਨਾਂ ਨਾਲ ਸਾਰੀ ਗੱਲਬਾਤ ਕੀਤੀ ਤਾਂ ਭਾਅ ਜੀ ਨੇ ਮੇਰਾ ਮਹੀਨੇ ਵਿੱਚ ਹੀ ਵੀਜ਼ਾ ਅਪਲਾਈ ਕਰਕੇ ਮੈਨੂੰ ਮਤਲਬ ਹੱਥ ਵਿੱਚ ਮੈਨੂੰ ਦੇ ਦਿੱਤਾ।
ਹਾਂ ਹਾਂਜੀ ਹੂੰ ਕਿੰਨੀ ਕਦੋਂ ਤੁਸੀਂ ਦਸੰਬਰ ਦੋ ਹਜ਼ਾਰ ਚੌਵੀ ਚ ਆਏ ਸੀ?
ਹਾਂਜੀ।
ਕੰਪਨੀਆਂ ਸਾਡੇ ਕੋਲ ਬਹੁਤ ਵਧੀਆ ਨੇ, ਜਿਹੜਾ ਸਾਡਾ ਸਾਥ ਹਰ ਥਾਂ ਤੇ ਦਿੰਦੀਆਂ ਨੇ। ਮੈਂ ਬਾਰ-ਬਾਰ ਕਹਿਣਾ ਹੁੰਦਾ, ਮਾਲ ਮਾਲਕਾਂ ਦਾ, ਮਸ਼ਹੂਰੀ ਕੰਪਨੀ ਦੀ। ਅਸੀਂ ਵਧੀਆ ਕੰਪਨੀ ਚੂਜ਼ ਕਰਦੇ ਹਾਂ, ਨਾਮ ਸਾਡਾ ਹੁੰਦਾ, ਕੰਮ ਇਹਨਾਂ ਦਾ ਬਣਦਾ। ਇਹ ਇੱਕ ਟ੍ਰਾਇੰਗਲ ਹੈ, ਇਹ ਬਣਦਾ ਆਇਆ। ਜਦੋਂ ਇੱਕ ਵੀ ਟ੍ਰਾਇੰਗਲ ਜੇ ਇਹਦੇ ਵਿੱਚੋਂ ਕਲਾਇੰਟ ਮਾੜਾ ਨਿਕਲੂਗਾ ਉਹ ਖਰਾਬ ਹੋ ਜੂ, ਜੇ ਏਜੰਟ ਮਾੜਾ ਨਿਕਲੂ ਤਾਂ ਵੀ ਕੰਮ ਖਰਾਬ ਹੋਊ, ਜੇ ਕੰਪਨੀਆਂ ਮਾੜੀਆਂ ਨਿਕਲ ਤਾਂ ਕੰਮ ਖਰਾਬ ਹੋਊ। ਇਹ ਤਿੰਨਾਂ ਚੀਜ਼ਾਂ ਨੂੰ ਮੈਨੇਜ ਕਰਨ ਲਈ ਸਾਨੂੰ ਤਿੰਨੇ ਬੰਦੇ ਬਹੁਤ ਇੰਪੋਰਟੈਂਟ ਚਾਹੀਦੇ ਹੁੰਦੇ ਆ। ਇੱਦਾਂ ਹੀ ਪਲਵਿੰਦਰ ਸਾਡੇ ਕੋਲੇ ਆਇਆ, ਇਹਨੇ ਵੀਜ਼ਾ ਲਿਆ, ਵਿਸ਼ਵਾਸ ਕੀਤਾ, ਛੇ ਮਹੀਨੇ ਕਿਸੇ ਕੋਲ ਖਰਾਬ ਹੋ ਕੇ ਵੀ ਆਇਆ ਸੀ, ਪਰ ਜਿੰਨਾ ਛੇ ਛੇ ਮਹੀਨੇ ਕਿਸੇ ਕੋਲ ਖਰਾਬ ਹੋ ਕੇ ਆਇਆ ਸੀ, ਮੈਨੂੰ ਲੱਗਦਾ ਮਹੀਨੇ ਡੇਢ ਮਹੀਨੇ ਦੇ ਵਿੱਚ ਕੰਮ ਕਰਦਾ। ਉਲਟਾ ਮੈਨੂੰ ਟਿਕਟ ਕਰਾਉਣ ਲੱਗਿਆ ਕਹਿੰਦਾ ਕਹਿੰਦਾ ਸਾਡੇ ਘਰੇ ਮੈਰਿਜ ਆ, ਮੇਰਾ ਟਿਕਟ ਲੇਟ ਕਰਾਇਓ। ਸਗੋਂ ਇਹਨਾਂ ਨੇ ਟਾਈਮ ਲੇਟ ਲਾਇਆ, ਸਾਡੇ ਵੱਲੋਂ ਤਾਂ ਕੋਈ ਪ੍ਰੋਬਲਮ ਨਹੀਂ ਆਈ।
ਹਾਂਜੀ,
ਜਦੋਂ ਹਰ ਥਾਂ ਤੇ ਸਰਵਿਸ ਕਿੱਦਾਂ ਲੱਗੀ ਸੈਵਨ ਸੀ ਦੀ ਓਵਰਆਲ?
ਬਹੁਤ ਵਧੀਆ ਸਰਵਿਸ ਲੱਗੀ ਸੈਵਨ ਸੀ ਦੀ। ਮ ਜਿੰਨਾ ਜਿੰਨਾ ਕਿਹਾ ਭਾਅ ਜੀ ਨੇ ਉਸ ਤੋਂ ਵੱਧ ਮਤਲਬ ਆਪਣਾ ਕੰਮ ਕਰਕੇ ਦਿਖਾਇਆ ਵਾ, ਅਤੇ ਮੈਂ ਪੂਰਾ ਸੈਕ ਮਤਲਬ ਮੈਨੂੰ ਕੋਈ ਕ ਕਮੀ ਪੇਸ਼ੀ ਨਹੀਂ ਲੱਗੀ ਕਿਸੇ ਵੀ ਚੀਜ਼ ਦੀ, ਅਤੇ ਜੇ ਕਿਸੇ ਨੇ ਅਪਲਾਈ ਕਰਨਾ ਤਾਂ ਉਹ ਭਾਅ ਜੀ ਕੋਲ ਵਿਜ਼ਿਟ ਕਰ ਸਕਦਾ।
ਜੋ ਕਿਹਾ ਉਸ ਤੋਂ ਵੱਧ ਮਿਲਿਆ ਘੱਟ ਮਿਲਿਆ? ਸੈਟੀਸਫਾਈ ਹੋ?
ਹਾਂਜੀ ਦੋਸਤੋ, ਇਹ ਚੀਜ਼ ਸਾਡੇ ਲਈ ਬਹੁਤ ਇੰਪੋਰਟੈਂਟ ਹੈ। ਕਿਉਂ? ਜਦੋਂ ਬੰਦੇ ਦਾ ਵੀਜ਼ਾ ਲੱਗ ਜਾਂਦਾ, ਉਹਨੇ ਸਾਡੇ ਤੋਂ ਸਰਵਿਸ ਲੈ ਚੁੱਕਿਆ ਹੁੰਦਾ, ਉਹੀ ਅਸਲ 'ਚ ਦੱਸ ਸਕਦਾ ਕਿ ਸਹੀ ਕੀ ਹੈ ਤੇ ਗਲਤ ਕੀ ਹੈ। ਜਿਵੇਂ ਸਾਡੇ ਮੁੰਡੇ ਉੱਥੇ ਜਾ ਕੇ ਵੀ ਵੀਡੀਓ ਬਣਾਉਂਦੇ ਆ, ਅਕਮੋਡੇਸ਼ਨ ਦੱਸਦੇ ਆ, ਆਪਣਾ ਉੱਥੇ ਦੱਸਦੇ ਆ ਪਿਕਅਪ ਕਿੱਦਾਂ ਮਿਲੀ, ਉਵੇਂ ਹੀ ਪਲਵਿੰਦਰ ਉੱਥੇ ਜਾਊਗਾ, ਇੱਥੋਂ ਤੱਕ ਦੀ ਇਹਨੇ ਆਪਣੀ ਸਰਵਿਸ ਦੀ ਦੱਸਤਾ, ਅੱਗੇ ਉੱਥੇ ਜਾ ਕੇ ਆਪਣੀ ਸਰਵਿਸ ਦੇ ਬਾਰੇ ਜ਼ਰੂਰ ਤੁਹਾਡੇ ਨਾਲ ਰੂਬਰੂ ਹੋਊਗਾ, ਆਪਣੇ ਬਾਰੇ ਦੱਸੂਗਾ ਕਿ ਮੈਂ ਖੁਸ਼ ਆ। ਹਜੇ ਬਹੁਤ ਨਰਵਸ ਆ, ਬਹੁਤ ਚੀਜ਼ਾਂ ਇਹ ਭੁੱਲ ਜਾਂਦਾ, ਥੋੜ੍ਹੀ ਜਿਹੀ ਪ੍ਰੋਬਲਮ ਆ, ਬਟ ਉੱਥੇ ਜਾ ਕੇ ਇਹਨੂੰ ਮੈਂ ਅੱਜ ਕਹਿ ਰਿਹਾ ਕਿ ਤੇਰਾ ਅੱਜ ਨਵਾਂ ਜਨਮ ਹੋਣ ਜਾ ਰਿਹਾ।
ਹਾਂਜੀ ਉਹ ਤਾਂ
ਕਿਉਂ? ਜਿਹੜੀਆਂ ਚੀਜ਼ਾਂ ਉੱਥੇ ਕੋਈ ਤੁਹਾਡੇ ਮਾਂ ਪਿਓ ਚੋਂ ਜਾਂ ਤੁਹਾਡੇ ਰਿਸ਼ਤੇਦਾਰੀ ਚੋਂ ਕੋਈ ਨਹੀਂ ਹੈਗਾ, ਤੁਸੀਂ ਮੇਰੀ ਗਾਈਡੈਂਸ ਦੇ ਅੰਡਰ ਉੱਥੇ ਜਾ ਰਹੇ ਹੋ, ਠੀਕ ਹੈ।
ਹਾਂਜੀ ਉਹ ਤਾਂ
ਹਰ ਥਾਂ ਤੇ ਤੁਸੀਂ ਮੇਰੀ ਗੱਲ ਸੁਣਨੀ ਹੈ, ਸਮਝਣੀ ਆ, ਪਰ ਜੇ ਤੁਸੀਂ ਸਮਝੋਗੇ, ਕਿਸੇ ਹੋਰ ਦੀ ਗੱਲਾਂ ਸੁਣੋਗੇ ਤਾਂ ਕੱਲ੍ਹ ਨੂੰ ਤੁਹਾਡਾ ਵੀ ਨੁਕਸਾਨ ਆ। ਕਦੇ ਵੀ ਉੱਥੇ ਸੁਣਨ ਵਾਲੇ ਦੀ ਗੱਲ ਨਹੀਂ ਸੁਣਨੀ, ਜਿਹਨੇ ਤੁਹਾਡਾ ਹਰ ਥਾਂ ਤੇ ਸਾਥ ਦਿੱਤਾ ਉਹਦੀ ਗੱਲ ਸੁਣੋ, ਤੁਸੀਂ ਆਪਣੀ ਮੰਜ਼ਿਲ ਤੇ ਪਹੁੰਚੋਗੇ ਤੇ ਵਧੀਆ ਸੈਟਲ ਹੋਵੋਗੇ। Because ਕੋਈ ਨਹੀਂ ਚਾਹੁੰਦਾ ਤੁਹਾਡੇ ਮਾਪਿਓ ਤੋਂ ਬਿਨਾਂ, ਤੇ ਅਸੀਂ ਅਸੀਂ ਕੰਸਲਟੈਂਸੀ ਦਿੱਤੀ ਆ, ਅਸੀਂ ਕੰਮ ਕਰਾਂਗੇ, ਅਸੀਂ ਸਾਡੇ ਤੋਂ ਬਿਨਾਂ ਕੋਈ ਨਹੀਂ ਚਾਹੁੰਦਾ ਕਿ ਤੁਸੀਂ ਤਰੱਕੀ ਕਰੋ। ਜੇ ਤੁਸੀਂ ਤਰੱਕੀ ਕਰਨਾ ਚਾਹੁੰਦੇ ਹੋ, ਸਹੀ ਰਸਤੇ ਤੇ ਜਾਣਾ ਚਾਹੁੰਦੇ ਹੋ, ਕੰਮ ਅਪਲਾਈ ਕਰਨਾ ਚਾਹੁੰਦੇ ਹੋ, ਵੀਜ਼ਾ ਵਧੀਆ ਲੈਣਾ ਚਾਹੁੰਦੇ ਹੋ, ਉੱਥੇ ਜਾ ਕੇ ਸੈਟਲ ਹੋਣਾ ਚਾਹੁੰਦੇ ਹੋ, ਆਪਣਾ ਵਿਜ਼ਿਟ ਕਰੋ, ਆਪਣੇ ਡਾਕੂਮੈਂਟ ਲੈ ਕੇ ਸਾਡੀ ਟੀਮ ਨੂੰ ਮਿਲੋ, ਸਾਨੂੰ ਆ ਕੇ ਮਿਲੋ। ਹਰ ਥਾਂ ਤੇ ਅਸੀਂ ਤੁਹਾਡਾ ਸਾਥ ਦੇਵਾਂਗੇ ਪਲਵਿੰਦਰ ਵਾਂਗੂ। ਜੇ ਤੁਸੀਂ ਵੀ ਲਵਾਉਣਾ ਚਾਹੁੰਦੇ ਹੋ ਵੀਜ਼ਾ ਤਾਂ ਜਲਦੀ ਆ ਜਾਓ ਸੈਵਨ ਸੀਜ਼। ਜੋ ਸੈਵਨ ਸੀਜ਼ ਆਊਗਾ,
ਉਹ ਵੀਜ਼ਾ ਪਾਊਗਾ।
ਆ ਕੀ ਬਾਤ। ਥੋੜਾ ਨਰਵਸ ਜ਼ਰੂਰ ਆ, ਪਰ ਤੁਸੀਂ ਸਮਝ ਸਕਦੇ ਹੋ ਕਿ ਕੈਮਰੇ ਅੱਗੇ ਥੋੜਾ ਜਿਹਾ ਹੋ ਜਾਂਦਾ। ਅਸੀਂ ਤਾਂ ਰੂਬਰੂ ਤੁਹਾਡੇ ਨਾਲ ਹੁੰਦੇ ਰਹਿੰਦੇ ਆ, ਥੋੜਾ ਜਿਹਾ ਇਹ ਹੋ ਜਾਂਦਾ। ਪਰਮਾਤਮਾ ਤੈਨੂੰ ਚੜ੍ਹਦੀ ਕਲਾ ਬਖਸ਼ੇ, ਧਰ ਧਰ ਭੁੱਲੇ।
ਸਹੀ ਭਾਈ।
ਬਹੁਤ ਬਹੁਤ ਮੁਬਾਰਕਾਂ ਤੈਨੂੰ, ਇੱਕ ਪਰਮਾਤਮਾ ਮਿਹਰ ਕਰੇ।